ਜੁੱਤੀ ਤੇ ਸਿਆਸਤ ਦਾ ਰਿਸ਼ਤਾ ਕੀ ਹੁੰਦਾ? ਜਦੋਂ ਇਰਾਕ 'ਚ ਪੱਤਰਕਾਰ ਮੁੰਤਜ਼ਰ ਐਲ ਜੈਦੀ ਨੇ ਬੁਸ਼ ਤੇ ਜੁੱਤੀ ਸਿੱਟੀ ਸੀ, ਉਦੋਂ ਪਤਾ ਲੱਗਿਆ ਸੀ। ਉਸ ਤੋਂ ਬਾਅਦ ਜਦੋਂ ਪੱਤਰਕਾਰ ਜਰਨੈਲ ਨੇ ਪੀ ਚਿਦੰਬਰਮ ਤੇ ਜੁੱਤੀ ਸਿੱਟੀ ਸੀ, ਉਦੋਂ ਪਤਾ ਲੱਗਿਆ। ਹੁਣ ਲੌਂਗੋਵਾਲ ਦੀ ਸਿਆਸੀ ਕਾਨਫਰੰਸ 'ਚ ਪਤਾ ਲੱਗ ਰਿਹਾ ਕਿ ਜੁੱਤੀ ਤੇ ਸਿਆਸਤ ਦਾ ਕੀ ਰਿਸ਼ਤਾ ਹੁੰਦਾ। ਇਹ ਜੁੱਤੀਆਂ ਪੱਤਰਕਾਰਾਂ ਦੀਆਂ ਜੁੱਤੀਆਂ ਨੇ ਜੋ ਇੱਥੇ ਪ੍ਰਸ਼ਾਸਨ ਵੱਲੋਂ ਉਤਰਵਾਈਆਂ ਗਈਆਂ ਨੇ, ਪੰਜਾਬ ਪੁਲਿਸ ਵੱਲੋਂ ਉਤਰਵਾਈਆਂ ਗਈਆਂ ਨੇ। ਇਹ ਪ੍ਰੈਸ ਦੀ ਐਂਟਰੀ ਹੈ, ਪ੍ਰੈਸ ਗੈਲਰੀ ਹੈ ਜਿਸ ਜਿਸ 'ਚ ਪੱਤਰਕਾਰ ਬੈਠੇ ਨੇ। ਪੱਤਰਕਾਰਾਂ ਤੱਕ ਦੀਆਂ ਜੁੱਤੀਆਂ, ਸੁਰੱਖਿਆ ਕਰਮੀਆਂ ਦੀਆਂ ਜੁੱਤੀਆਂ, ਡੀ ਦੇ ਅੰਦਰ ਤੇ ਡੀ ਤੋਂ ਬਾਹਰ ਤਮਾਮ ਉਹ ਸਾਰੇ ਲੋਕਾਂ ਦੀਆਂ ਜੁੱਤੀਆਂ ਉਤਰਵਾਈਆਂ ਗਈਆਂ ਨੇ। ਇਸੇ ਕਰਕੇ ਸਿਆਸਤ ਦੇ ਅੰਦਰ ਜਦੋਂ ਇਸ ਤਰ੍ਹਾਂ ਦਾ ਐਕਸ਼ਨ ਹੁੰਦਾ ਤਾਂ ਇਰਾਕ, ਦਿੱਲੀ ਜਾਂ ਪੰਜਾਬ ਦਾ ਮਤਲਬ ਨਹੀਂ ਰਹਿੰਦਾ। ਇਰਾਕ ਦੇ ਅੰਦਰ ਵੀ ਜਦੋਂ ਇਸ ਤਰ੍ਹਾਂ ਦਾ ਅ, ਮਸਲਾ ਹੋਇਆ ਸੀ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ 'ਚ ਪੱਤਰਕਾਰ ਜੁੱਤੀਆਂ ਨਹੀਂ ਲਿਆ ਸਕਦੇ ਸੀ। ਦਿੱਲੀ ਦੇ ਅੰਦਰ ਵੀ ਪੱਤਰਕਾਰਾਂ ਤੇ ਕਿਤੇ ਨਾ ਕਿਤੇ ਪਾਬੰਦੀ ਲੱਗਣ ਦੀ ਕੋਸ਼ਿਸ਼ ਹੋਈ ਸੀ। ਉਸ ਤੋਂ ਬਾਅਦ ਹੁਣ ਸਿਆਸੀ ਕਾਨਫਰੰਸਾਂ ਦੇ ਅੰਦਰ, ਕਿਉਂਕਿ ਈਸੜੂ ਦੀ ਸਿਆਸੀ ਕਾਨਫਰੰਸ ਦੇ ਅੰਦਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਜੁੱਤੀ ਸਿੱਟੀ ਗਈ, ਉਸ ਤੋਂ ਬਾਅਦ ਇਹਨਾਂ ਸਿਆਸੀ ਕਾਨਫਰੰਸਾਂ ਦੇ ਅੰਦਰ ਪਹਿਲੀ ਡੀ ਤੇ ਦੂਜੀ ਥਾਂ ਦੇ ਉੱਤੇ ਜੁੱਤੀਆਂ ਨੇ ਜਿਹੜੀਆਂ ਉਹ ਉਤਰਵਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਹੀ ਐਂਟਰ ਹੋਣ ਦਿੱਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰੈਸ ਤੱਕ ਦੀਆਂ ਜੁੱਤੀਆਂ, ਪ੍ਰੈਸ ਤੋਂ ਵੀ ਉਹ ਜੁੱਤੀਆਂ ਉਤਰਵਾ ਲਈਆਂ ਜਾਂਦੀਆਂ ਨੇ ਤਾਂ ਕਿ ਉਸ ਤਰ੍ਹਾਂ ਦਾ ਕੋਈ ਐਕਸ਼ਨ ਜਿਸ ਦਾ ਡਰ ਆ ਉਹ ਨਾ ਹੋਵੇ।